ਇਹ ਚੀਜ਼ ਨਹੀਂ ਹੈ, ਐਮਐਲਏਸ਼ਿਪ ਨਹੀਂ ਹੈ, ਕਿਉਂਕਿ ਜੋ Punjab ਦੇ ਲੋਕਾਂ ਨਾਲ ਧੋਖਾ ਕਰ ਰਹੇ ਆ, ਉਹਦੇ ਤੋਂ ਉੱਤੇ ਐਮਐਲਏਸ਼ਿਪ ਨਹੀਂ ਹੈ।
ਵਿਧਾਨ ਸਭਾ 'ਚ ਫਿਰ ਹੁਣ ਤੁਸੀਂ ਹਦਾ
ਮੈਂ ਇਸ ਤੋਂ ਬਾਅਦ ਸਦੱਸਿਆ ਰਿਜ਼ਾਈਨ ਕਰਨ ਜਾ ਰਿਹਾ, ਰਿਜ਼ਾਈਨ ਕਰਨ ਜਾ ਛੱਡਣ ਜਾ ਰਿਹਾ ਇਸ ਤੋਂ- ਇਸ ਤੋਂ ਬਾਅਦ।
ਰਿਜ਼ਾਈਨ ਕਰਨ ਜਾ ਐਮਐਲਸ਼ਿਪ ਛੱਡਣ ਜਾ ਰਹੇ ਹੋ?
ਧੰਨਵਾਦ, ਧੰਨਵਾਦ।
ਕਿਹੜੇ ਮੁੱਦੇ ਖਾਸ ਸੀ ਕਿ ਜਿਹਦੇ ਕਰਕੇ ਤੁਸੀਂ ਆਮ ਆਦਮੀ ਪਾਰਟੀ?
ਇਹ ਬਹੁਤ ਮੁੱਦੇ ਆ, ਤੁਹਾਡੇ ਨਾਲ ਹੁਣੇ ਰੂਬਰੂ ਹੋਵਾਂਗੇ। ਇੱਕ ਵਾਰੀ ਸਾਰੇ ਵੱਡੇ ਅਧਿਕਾਰੀਆਂ ਨੂੰ ਮਿਲ ਲੈਣ ਦਿਓ, ਉਸ ਤੋਂ ਬਾਅਦ ਤੁਹਾਡੇ ਨੂੰ ਮਿਲ ਕੇ ਜਾਵਾਂਗੇ।
ਲੋਕਾਂ ਦੇ ਜ਼ਿਹਨ ਦੇ ਵਿੱਚ ਇਹੀ ਗੱਲ ਹੈ, ਲੋਕਾਂ ਦੇ ਜ਼ਿਹਨ ਦੇ ਵਿੱਚ ਇਹੀ ਗੱਲ ਹੈ ਵੀ ਉਹ ਮੁੱਦੇ ਕਿਹੜੇ ਸੀ ਜਿਹਦੇ ਕਰਕੇ ਆਮ ਆਦਮੀ ਪਾਰਟੀ ਕਹਿੰਦੀ ਸੀ ਸੱਤਾ
ਮਿਲ ਕੇ ਜਾਊਂਗਾ। ਜਿਹੜੇ ਜਿਹੜੇ ਲੋਕਾਂ ਨਾਲ ਝੂਠ ਬੋਲ ਕੇ ਦੋ ਹਜ਼ਾਰ ਬਾਈ ਚ ਆਏ ਆ, ਉਹਦੇ ਉੱਤੇ ਹੀ ਕੋਈ ਪ੍ਰੈਸ਼ਰ, ਕੋਈ ਦੋ ਹਜ਼ਾਰ ਬਾਈ ਚ ਪ੍ਰੈਸ਼ਰ। ਇਹ ਚੀਜ਼ ਨਹੀਂ ਹੈ, ਐਮਐਲਏਸ਼ਿਪ ਨਹੀਂ ਹੈ, ਕਿਉਂਕਿ ਜੋ Punjab ਦੇ ਲੋਕਾਂ ਨਾਲ ਧੋਖਾ ਕਰ ਰਹੇ ਆ, ਉਹਦੇ ਤੋਂ ਉੱਤੇ ਐਮਐਲਏਸ਼ਿਪ ਨਹੀਂ ਹੈ।
ਵਿਧਾਨ ਸਭਾ 'ਚ ਫਿਰ ਹੁਣ ਤੁਸੀਂ ਹਦਾ
ਮੈਂ ਇਸ ਤੋਂ ਬਾਅਦ ਸਦੱਸਿਆ ਰਿਜ਼ਾਈਨ ਕਰਨ ਜਾ ਰਿਹਾ, ਰਿਜ਼ਾਈਨ ਕਰਨ ਜਾ ਛੱਡਣ ਜਾ ਰਿਹਾ ਇਸ ਤੋਂ- ਇਸ ਤੋਂ ਬਾਅਦ।
ਰਿਜ਼ਾਈਨ ਕਰਨ ਜਾ ਐਮਐਲਸ਼ਿਪ ਛੱਡਣ ਜਾ ਰਹੇ ਹੋ?
ਧੰਨਵਾਦ, ਧੰਨਵਾਦ।
ਕਿਹੜੇ ਮੁੱਦੇ ਖਾਸ ਸੀ ਕਿ ਜਿਹਦੇ ਕਰਕੇ ਤੁਸੀਂ ਆਮ ਆਦਮੀ ਪਾਰਟੀ?
ਇਹ ਬਹੁਤ ਮੁੱਦੇ ਆ, ਤੁਹਾਡੇ ਨਾਲ ਹੁਣੇ ਰੂਬਰੂ ਹੋਵਾਂਗੇ। ਇੱਕ ਵਾਰੀ ਸਾਰੇ ਵੱਡੇ ਅਧਿਕਾਰੀਆਂ ਨੂੰ ਮਿਲ ਲੈਣ ਦਿਓ, ਉਸ ਤੋਂ ਬਾਅਦ ਤੁਹਾਡੇ ਨੂੰ ਮਿਲ ਕੇ ਜਾਵਾਂਗੇ।
ਲੋਕਾਂ ਦੇ ਜ਼ਿਹਨ ਦੇ ਵਿੱਚ ਇਹੀ ਗੱਲ ਹੈ, ਲੋਕਾਂ ਦੇ ਜ਼ਿਹਨ ਦੇ ਵਿੱਚ ਇਹੀ ਗੱਲ ਹੈ ਵੀ ਉਹ ਮੁੱਦੇ ਕਿਹੜੇ ਸੀ ਜਿਹਦੇ ਕਰਕੇ ਆਮ ਆਦਮੀ ਪਾਰਟੀ ਕਹਿੰਦੀ ਸੀ ਸੱਤਾ
ਮਿਲ ਕੇ ਜਾਊਂਗਾ। ਜਿਹੜੇ ਜਿਹੜੇ ਲੋਕਾਂ ਨਾਲ ਝੂਠ ਬੋਲ ਕੇ ਦੋ ਹਜ਼ਾਰ ਬਾਈ ਚ ਆਏ ਆ, ਉਹਦੇ ਉੱਤੇ ਹੀ ਕੋਈ ਪ੍ਰੈਸ਼ਰ, ਕੋਈ ਦੋ ਹਜ਼ਾਰ ਬਾਈ ਚ ਪ੍ਰੈਸ਼ਰ। ਇਹ ਚੀਜ਼ ਨਹੀਂ ਹੈ, ਐਮਐਲਏਸ਼ਿਪ ਨਹੀਂ ਹੈ, ਕਿਉਂਕਿ ਜੋ Punjab ਦੇ ਲੋਕਾਂ ਨਾਲ ਧੋਖਾ ਕਰ ਰਹੇ ਆ, ਉਹਦੇ ਤੋਂ ਉੱਤੇ ਐਮਐਲਏਸ਼ਿਪ ਨਹੀਂ ਹੈ।
ਵਿਧਾਨ ਸਭਾ 'ਚ ਫਿਰ ਹੁਣ ਤੁਸੀਂ ਹਦਾ
ਮੈਂ ਇਸ ਤੋਂ ਬਾਅਦ ਸਦੱਸਿਆ ਰਿਜ਼ਾਈਨ ਕਰਨ ਜਾ ਰਿਹਾ, ਰਿਜ਼ਾਈਨ ਕਰਨ ਜਾ ਛੱਡਣ ਜਾ ਰਿਹਾ ਇਸ ਤੋਂ- ਇਸ ਤੋਂ ਬਾਅਦ।
ਰਿਜ਼ਾਈਨ ਕਰਨ ਜਾ ਐਮਐਲਸ਼ਿਪ ਛੱਡਣ ਜਾ ਰਹੇ ਹੋ?
ਧੰਨਵਾਦ, ਧੰਨਵਾਦ।
ਕਿਹੜੇ ਮੁੱਦੇ ਖਾਸ ਸੀ ਕਿ ਜਿਹਦੇ ਕਰਕੇ ਤੁਸੀਂ ਆਮ ਆਦਮੀ ਪਾਰਟੀ?
ਇਹ ਬਹੁਤ ਮੁੱਦੇ ਆ, ਤੁਹਾਡੇ ਨਾਲ ਹੁਣੇ ਰੂਬਰੂ ਹੋਵਾਂਗੇ। ਇੱਕ ਵਾਰੀ ਸਾਰੇ ਵੱਡੇ ਅਧਿਕਾਰੀਆਂ ਨੂੰ ਮਿਲ ਲੈਣ ਦਿਓ, ਉਸ ਤੋਂ ਬਾਅਦ ਤੁਹਾਡੇ ਨੂੰ ਮਿਲ ਕੇ ਜਾਵਾਂਗੇ।
ਲੋਕਾਂ ਦੇ ਜ਼ਿਹਨ ਦੇ ਵਿੱਚ ਇਹੀ ਗੱਲ ਹੈ, ਲੋਕਾਂ ਦੇ ਜ਼ਿਹਨ ਦੇ ਵਿੱਚ ਇਹੀ ਗੱਲ ਹੈ ਵੀ ਉਹ ਮੁੱਦੇ ਕਿਹੜੇ ਸੀ ਜਿਹਦੇ ਕਰਕੇ ਆਮ ਆਦਮੀ ਪਾਰਟੀ ਕਹਿੰਦੀ ਸੀ ਸੱਤਾ
ਮਿਲ ਕੇ ਜਾਊਂਗਾ। ਜਿਹੜੇ ਜਿਹੜੇ ਲੋਕਾਂ ਨਾਲ ਝੂਠ ਬੋਲ ਕੇ ਦੋ ਹਜ਼ਾਰ ਬਾਈ ਚ ਆਏ ਆ, ਉਹਦੇ ਉੱਤੇ ਹੀ ਕੋਈ ਪ੍ਰੈਸ਼ਰ, ਕੋਈ ਦੋ ਹਜ਼ਾਰ ਬਾਈ ਚ ਪ੍ਰੈਸ਼ਰ। ਇਹ ਚੀਜ਼ ਨਹੀਂ ਹੈ, ਐਮਐਲਏਸ਼ਿਪ ਨਹੀਂ ਹੈ, ਕਿਉਂਕਿ ਜੋ Punjab ਦੇ ਲੋਕਾਂ ਨਾਲ ਧੋਖਾ ਕਰ ਰਹੇ ਆ, ਉਹਦੇ ਤੋਂ ਉੱਤੇ ਐਮਐਲਏਸ਼ਿਪ ਨਹੀਂ ਹੈ।
ਵਿਧਾਨ ਸਭਾ 'ਚ ਫਿਰ ਹੁਣ ਤੁਸੀਂ ਹਦਾ
ਮੈਂ ਇਸ ਤੋਂ ਬਾਅਦ ਸਦੱਸਿਆ ਰਿਜ਼ਾਈਨ ਕਰਨ ਜਾ ਰਿਹਾ, ਰਿਜ਼ਾਈਨ ਕਰਨ ਜਾ ਛੱਡਣ ਜਾ ਰਿਹਾ ਇਸ ਤੋਂ- ਇਸ ਤੋਂ ਬਾਅਦ।
ਰਿਜ਼ਾਈਨ ਕਰਨ ਜਾ ਐਮਐਲਸ਼ਿਪ ਛੱਡਣ ਜਾ ਰਹੇ ਹੋ?
ਧੰਨਵਾਦ, ਧੰਨਵਾਦ।
ਕਿਹੜੇ ਮੁੱਦੇ ਖਾਸ ਸੀ ਕਿ ਜਿਹਦੇ ਕਰਕੇ ਤੁਸੀਂ ਆਮ ਆਦਮੀ ਪਾਰਟੀ?
ਇਹ ਬਹੁਤ ਮੁੱਦੇ ਆ, ਤੁਹਾਡੇ ਨਾਲ ਹੁਣੇ ਰੂਬਰੂ ਹੋਵਾਂਗੇ। ਇੱਕ ਵਾਰੀ ਸਾਰੇ ਵੱਡੇ ਅਧਿਕਾਰੀਆਂ ਨੂੰ ਮਿਲ ਲੈਣ ਦਿਓ, ਉਸ ਤੋਂ ਬਾਅਦ ਤੁਹਾਡੇ ਨੂੰ ਮਿਲ ਕੇ ਜਾਵਾਂਗੇ।
ਲੋਕਾਂ ਦੇ ਜ਼ਿਹਨ ਦੇ ਵਿੱਚ ਇਹੀ ਗੱਲ ਹੈ, ਲੋਕਾਂ ਦੇ ਜ਼ਿਹਨ ਦੇ ਵਿੱਚ ਇਹੀ ਗੱਲ ਹੈ ਵੀ ਉਹ ਮੁੱਦੇ ਕਿਹੜੇ ਸੀ ਜਿਹਦੇ ਕਰਕੇ ਆਮ ਆਦਮੀ ਪਾਰਟੀ ਕਹਿੰਦੀ ਸੀ ਸੱਤਾ
ਮਿਲ ਕੇ ਜਾਊਂਗਾ। ਜਿਹੜੇ ਜਿਹੜੇ ਲੋਕਾਂ ਨਾਲ ਝੂਠ ਬੋਲ ਕੇ ਦੋ ਹਜ਼ਾਰ ਬਾਈ ਚ ਆਏ ਆ, ਉਹਦੇ ਉੱਤੇ ਹੀ ਕੋਈ ਪ੍ਰੈਸ਼ਰ, ਕੋਈ ਦੋ ਹਜ਼ਾਰ ਬਾਈ ਚ ਪ੍ਰੈਸ਼ਰ। ਇਹ ਚੀਜ਼ ਨਹੀਂ ਹੈ, ਐਮਐਲਏਸ਼ਿਪ ਨਹੀਂ ਹੈ, ਕਿਉਂਕਿ ਜੋ Punjab ਦੇ ਲੋਕਾਂ ਨਾਲ ਧੋਖਾ ਕਰ ਰਹੇ ਆ, ਉਹਦੇ ਤੋਂ ਉੱਤੇ ਐਮਐਲਏਸ਼ਿਪ ਨਹੀਂ ਹੈ।
ਵਿਧਾਨ ਸਭਾ 'ਚ ਫਿਰ ਹੁਣ ਤੁਸੀਂ ਹਦਾ
ਮੈਂ ਇਸ ਤੋਂ ਬਾਅਦ ਸਦੱਸਿਆ ਰਿਜ਼ਾਈਨ ਕਰਨ ਜਾ ਰਿਹਾ, ਰਿਜ਼ਾਈਨ ਕਰਨ ਜਾ ਛੱਡਣ ਜਾ ਰਿਹਾ ਇਸ ਤੋਂ- ਇਸ ਤੋਂ ਬਾਅਦ।
ਰਿਜ਼ਾਈਨ ਕਰਨ ਜਾ ਐਮਐਲਸ਼ਿਪ ਛੱਡਣ ਜਾ ਰਹੇ ਹੋ?
ਧੰਨਵਾਦ, ਧੰਨਵਾਦ।
ਕਿਹੜੇ ਮੁੱਦੇ ਖਾਸ ਸੀ ਕਿ ਜਿਹਦੇ ਕਰਕੇ ਤੁਸੀਂ ਆਮ ਆਦਮੀ ਪਾਰਟੀ?
ਇਹ ਬਹੁਤ ਮੁੱਦੇ ਆ, ਤੁਹਾਡੇ ਨਾਲ ਹੁਣੇ ਰੂਬਰੂ ਹੋਵਾਂਗੇ। ਇੱਕ ਵਾਰੀ ਸਾਰੇ ਵੱਡੇ ਅਧਿਕਾਰੀਆਂ ਨੂੰ ਮਿਲ ਲੈਣ ਦਿਓ, ਉਸ ਤੋਂ ਬਾਅਦ ਤੁਹਾਡੇ ਨੂੰ ਮਿਲ ਕੇ ਜਾਵਾਂਗੇ।
ਲੋਕਾਂ ਦੇ ਜ਼ਿਹਨ ਦੇ ਵਿੱਚ ਇਹੀ ਗੱਲ ਹੈ, ਲੋਕਾਂ ਦੇ ਜ਼ਿਹਨ ਦੇ ਵਿੱਚ ਇਹੀ ਗੱਲ ਹੈ ਵੀ ਉਹ ਮੁੱਦੇ ਕਿਹੜੇ ਸੀ ਜਿਹਦੇ ਕਰਕੇ ਆਮ ਆਦਮੀ ਪਾਰਟੀ ਕਹਿੰਦੀ ਸੀ ਸੱਤਾ
ਮਿਲ ਕੇ ਜਾਊਂਗਾ। ਜਿਹੜੇ ਜਿਹੜੇ ਲੋਕਾਂ ਨਾਲ ਝੂਠ ਬੋਲ ਕੇ ਦੋ ਹਜ਼ਾਰ ਬਾਈ ਚ ਆਏ ਆ, ਉਹਦੇ ਉੱਤੇ ਹੀ ਕੋਈ ਪ੍ਰੈਸ਼ਰ, ਕੋਈ ਦੋ ਹਜ਼ਾਰ ਬਾਈ ਚ ਪ੍ਰੈਸ਼ਰ।